ਪਿੰਡ ਤੋਂ ਲੰਘ ਰਹੇ ਦੋ ਨੌਜਵਾਨਾਂ ਦੇ ਨਾਲ ਇੱਕ ਇੰਨਾ ਭਿਆਨਕ ਹਾਦਸਾ ਹੋਇਆ ਕਿ ਅੱਧੀ ਰਾਤ ਨੂੰ ਜਦੋਂ ਖੜਕੇ ਦੀ ਆਵਾਜ਼ ਸੁਣੀ ਤਾਂ ਪਿੰਡ ਵਾਲੇ ਉੱਠ ਕੇ ਬਾਹਰ ਆ ਗਏ ਅਤੇ ਜਦੋਂ ਉਹ ਆ ਕੇ ਦੇਖਦੇ ਨੇ ਤਾਂ ਇੱਕ ਵੱਡੀ ਗੱਡੀ ਪਲਟੀ ਹੁੰਦੀ ਹੈ ਅਤੇ ਉਸ ਦੇ ਵਿੱਚ 30 ਕੁ ਸਾਲ ਦੇ ਦੋ ਨੌਜਵਾਨ ਬੈਠੇ ਹੋਏ ਸੀ। ਪਰ ਜਦੋਂ ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਗਈ ਤਾਂ ਪਤਾ ਲੱਗਿਆ ਕਿ ਦੋਹਾਂ ਦੇ ਵਿੱਚੋਂ ਕੋਈ ਵੀ ਮੁੰਡਾ ਜਵਾਬ ਨਹੀਂ ਦੇ ਰਿਹਾ, ਦੋਵੇਂ ਮੌਕੇ ਤੇ ਹੀ ਮੁੱਕ ਚੁੱਕੇ ਸਨ। ਮਾਨਸਾ ਦੇ ਵਿੱਚ ਇਹ ਦੇਰ ਰਾਤ ਹਾਦਸਾ ਹੋਇਆ, ਜਿੱਥੇ ਤੇਜ਼ ਰਫ਼ਤਾਰ ਕਾਰ ਪਲਟ ਗਈ ਅਤੇ ਇਹ ਹਾਦਸਾ ਪਿੰਡ ਬੇਰ ਦੇ ਨੇੜੇ ਵਾਪਰਿਆ। ਪੁਲਿਸ ਨੇ ਦੋਵੇਂ ਮੁੰਡਿਆਂ ਦੀਆਂ ਮ੍ਰਿਤਕ ਦੇਹਾਂ ਨੂੰ ਕਬਜ਼ੇ ਦੇ ਵਿੱਚ ਲੈਣ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਇਸ ਮੌਕੇ ਤੇ ਪਿੰਡ ਵਾਲਿਆਂ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਮੁਖਤਾਰ ਸਿੰਘ ਅਤੇ ਗੁਰਜੰਟ ਸਿੰਘ ਕਰੀਬ 10:30 ਵਜੇ ਇੱਕ ਤੇਜ਼ ਰਫ਼ਤਾਰ ਕਾਰ ਆ ਰਹੀ ਸੀ। ਦੋਹਾਂ ਦੇ ਵੱਲੋਂ ਇਹ ਗੱਲ ਦੀ ਜਾਣਕਾਰੀ ਦਿੱਤੀ ਗਈ। ਕਾਰ ਪਹਿਲਾਂ ਇੱਕ ਪੁਲੀ ਦੇ ਨਾਲ ਟਕਰਾ ਗਈ ਅਤੇ ਫਿਰ ਪਲਟ ਕੇ ਇੱਕ ਘਰ ਦੇ ਵਿੱਚ ਜਾ ਵੜੀ, ਜਿਸ ਦੇ ਕਾਰਨ ਘਰ ਦਾ ਸਮਾਨ ਵੀ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਗਨੀਮਤ ਰਹੀ ਕਿ ਉਸ ਸਮੇਂ ਉਸ ਥਾਂ ਤੇ ਘਰ ਦੇ ਵਿੱਚ ਕੋਈ ਨਹੀਂ ਸੀ, ਜਿਸ ਦੇ ਚਲਦੇ ਹੋਏ ਕੋਈ ਹੋਰ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਕਾਰ ਦੇ ਵਿੱਚ ਸਵਾਰ ਦੋਵੇਂ ਨੌਜਵਾਨ ਆਪਣੀ ਜਾਨ ਗਵਾ ਬੈਠੇ ਨੇ, ਜਿਨ੍ਹਾਂ ਦੀ ਪਛਾਣ ਮਨੀ ਸਿੰਘ ਵਾਸੀ ਪਿੰਡ ਅੱਕਾਵਾਲੀ ਅਤੇ ਜੋਤੀ ਸਿੰਘ ਵਾਸੀ ਮਾਨਸਾ ਦੇ ਵਜੋਂ ਕੀਤੀ ਗਈ ਹੈ। ਇਸ ਮੌਕੇ ਤੇ ਪਿੰਡ ਵਾਲਿਆਂ ਦੇ ਵੱਲੋਂ ਦੱਸਿਆ ਗਿਆ ਕਿ ਅਸੀਂ ਪੁਲਿਸ ਨੂੰ ਇਸ ਸੰਬੰਧੀ ਸੂਚਿਤ ਕਰ ਦਿੱਤਾ ਸੀ। ਐਂਬੂਲੈਂਸ ਵੀ ਬਾਅਦ ਦੇ ਵਿੱਚ ਬੁਲਾ ਲਈ ਗਈ ਸੀ, ਪਰ ਜਦੋਂ ਉਹਨਾਂ ਨੇ ਮੁੰਡਿਆਂ ਨੂੰ ਚੈੱਕ ਕਰ ਲਿਆ ਸੀ ਕਿ ਉਹਨਾਂ ਦੇ ਵਿੱਚ ਸਾਹ ਨਹੀਂ, ਤਾਂ ਹਰ ਪਾਸੇ ਹਾਹਾਕਾਰ ਮਚ ਗਈ ਕਿ ਕਿੰਜ ਅੱਧੀ ਰਾਤ ਨੂੰ ਇਸ ਤੇਜ਼ ਰਫ਼ਤਾਰ ਕਾਰ ਦੇ ਕਾਰਨ ਦੋ ਘਰ ਉਜੜ ਗਏ। ਇਹ ਕਾਰ ਬੁਢਲਾਡਾ ਤੋਂ ਆ ਰਹੀ ਸੀ। ਦੱਸ ਦਈਏ ਕਿ ਜੋਤੀ ਆਪਣੇ ਦੋਸਤ ਮਨੀ ਨੂੰ ਆਪਣੇ ਪਿੰਡ ਅੱਕਾਵਾਲੀ ਛੱਡਣ ਜਾ ਰਿਹਾ ਸੀ, ਜਿਸ ਦੇ ਸਮੇਂ ਇਹ ਮਾੜੀ ਘਟਨਾ ਵਾਪਰ ਗਈ।
ਰਾਤ ਅਸੀਂ ਜਦੋਂ ਗੱਡੀ ਇਹ ਮਤਲਬ ਆ ਚੱਲ ਆ ਰਹੀ ਸੀਗੀ ਤੇ ਖੜਕਾ ਸੁਣ ਕੇ ਅਸੀਂ ਆਏ ਆ। ਗੱਡੀ ਜਦੋਂ ਅਸੀਂ ਆਏ ਆ, ਉਦੋਂ ਪਲਟੀ ਪਈ ਸੀ। ਅਸੀਂ ਆ ਕੇ ਦੇਖਿਆ, ਬੰਦੇ ਦੋਨੇ ਡੈੱਡ ਸੀ। ਬਾਕੀ ਪੱਟ ਕੇ ਗੱਡੀ ਸੀ ਦੇਖ ਲਈ। ਤੇ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਵੀ ਮਤਲਬ ਫੋਨ ਕੀਤਾ, ਐਂਬੂਲੈਂਸ ਵੀ ਬੁਲਾਈ।
ਤੇ ਫਿਰ?
ਬਸ ਬੰਦੇ ਡੈੱਡ ਸੀਗੇ ਜੀ, ਅਸੀਂ ਫਿਰ ਇਹਨਾਂ ਨੂੰ ਹਸਪਤਾਲ ਲੈ ਗਏ ਬੁਢਲਾਡੇ।
ਕਿੱਥੋਂ ਦੇ ਬੰਦੇ ਸੀ, ਕੀ ਦੱਸਿਆ ਤੁਹਾਨੂੰ ਵੀ ਲੱਗਦਾ ਸੀ?
ਬੰਦਾ ਇੱਕ ਅਕਾਲੀ ਦਾ ਦੱਸਦੇ ਨੇ ਜੀ, ਇੱਕ ਮਾਨਸਾ ਦਾ।
ਇਹ 10:30 ਵਜੇ ਦਾ ਟਾਈਮ ਸੀ। ਗੱਡੀ ਓਵਰ ਸਪੀਡ ਸੀ। ਆ ਕੇ ਘਰ ਦੇ ਪਹਿਲਾਂ ਨੇ ਪੁਲੀ ਭੰਨੀ ਹੈ, ਫਿਰ ਤੂਤ ਚ ਵੱਜੀ ਹੈ, ਫਿਰ ਘਰ ਦੇ ਵਿੱਚ ਵੱਜੀ ਹੈ। ਜਦੋਂ ਨੂੰ ਅਸੀਂ ਆਏ ਇਹਨਾਂ ਨੂੰ ਕੱਢਣ ਵਾਸਤੇ, ਉਦੋਂ ਦੋਨੇ ਮੁੰਡੇ ਖਤਮ ਸੀ।
ਕਿੰਨੀ ਕੁ ਉਮਰ ਸੀ ਜਿਹੜੀ ਮੁੰਡੇ ਜਿਹੜੇ ਦੀ ਮੌਤ ਹੋਈ?
ਇਹ ਮੇਰਾ ਖਿਆਲ ਹੈ 30 ਕੁ ਸਾਲ ਦੇ ਲਗਭਗ ਹੋਊਗੀ।